ਗੁਰਦੁਆਰਾ ਸ੍ਰੀ ਗੁਰਤੇਗ ਬਹਾਦਰ ਸਾਹਿਬ ਦੇ ਪਾਬਾ ਬਕਾਲਾ ਵਿਖੇ ਗੁਰਸਾਚਾ ਗੁਰ ਲਾਧ ਹੋ ਰਹੇ ਦੇ ਸਾਲਾਨਾ ਜੋੜ ਮੇਲਾ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੀ ਸਰਦਾ ਬੜੀ ਨਿਮਰਤਾ ਬੜੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਇਹ ਜੋੜ ਮੇਲਾ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ ਇਸ ਮੇਲੇ ਦੇ ਦੌਰਾਨ ਇਸ ਜੋੜ ਮੇਲੇ ਦੇ ਦੌਰਾਨ ਬੜੀ ਖੁਸ਼ੀ ਦੀ ਗੱਲ ਹੈ ਕਿ ਸੰਗਤਾਂ ਦੀ ਸਹੂਲਤre ਲਈ ਇੱਕ ਪਾਰਕਿੰਗ ਹੈ ਜਿਹੜੀ ਬੜੀ ਵੱਡੀ ਤਿਆਰ ਕੀਤੀ ਜਾਣੀ ਹੈ ਜਿਸ ਪਾਰਕਿੰਗ ਦਾ ਨੀਂਹ ਪੱਥਰ ਅੱਜ Oh no! A Cidade de न <muchas> अरम सरमान जो गुरु प्यारी साहब संघ जी वाहेगुरू जी का खालसा वाहेगुरू जी की फतेह ਗੁਰਦੁਆਰਾ ਸ੍ਰੀ ਗੁਰਤੇਗ ਬਹਾਦਰ ਸਾਹਿਬ ਦੇ ਪਾਬਾ ਬਕਾਲਾ ਵਿਖੇ ਗੁਰਸਾਚਾ ਗੁਰਲਾਧੋਰੇ ਦੇ ਸਾਲਾਨਾ ਜੋੜ ਮੇਲਾ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੀ ਸਰਦਾ ਬੜੀ ਨਿਮਰਤਾ ਬੜੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਇਹ ਜੋੜ ਮੇਲਾ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ ਇਸ ਮੇਲੇ ਦੇ ਦੌਰਾਨ ਇਸ ਜੋੜ ਮੇਲੇ ਦੇ ਦੌਰਾਨ ਬੜੀ ਖੁਸ਼ੀ ਦੀ ਗੱਲ ਹੈ ਕਿ ਸੰਗਤਾਂ ਦੀ ਸਹੂਲਤre ਲਈ ਇੱਕ ਪਾਰਕਿੰਗ ਹੈ ਜਿਹੜੀ ਬੜੀ ਵੱਡੀ ਤਿਆਰ ਕੀਤੀ ਜਾਣੀ ਹੈ ਜਿਸ ਪਾਰਕਿੰਗ ਦਾ ਨੀਂਹ ਪੱਥਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਦਾਨ ਸਰਉਣੀ ਗੁਰਦਾਰਾ ਪ੍ਰਬੰਧ ਕਮੇਟੀ ਵੱਲੋਂ ਉਹ ਨੀਂਹ ਪੱਥਰ ਰੱਖਿਆ ਗਿਆ ਤੇ ਸੰਤ ਮਹਾਂਪੁਰਸ਼ ਸੰਤ ਬਾਬਾ ਕੋਲਾ ਸਿੰਘ ਜੀ ਸੰਤ ਬਾਬਾ ਗੁਰਨਾਥ ਸਿੰਘ ਜੀ ਸਰਹਾਲੀਆ ਸਰਾਲੀ ਸਾਹਿਬ ਵਾਲਿਆਂ ਵੱਲੋਂ ਇਸ ਦੀ ਜਿਹੜੀ ਕਾਰ ਸੇਵਾ ਉਹ ਕੀਤੀ ਜਾਣੀ ਹੈ ਗੁਰਤੇਗ ਬਹਾਦਰ ਸਾਹਿਬ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇਹ ਬੜੀ ਵੱਡੀ ਲੋੜ ਸੀ ਸੰਗਤਾਂ ਨੇ ਵੀ ਮੰਗ ਸੀ ਕਿਉਂਕਿ ਜਿਸ ਤਰ੍ਹਾਂ ਪਹਿਲਾਂ ਲੰਗਰ ਵੱਡਾ ਛੋਟਾ ਸੀ ਐਤਕੀ ਲੰਗਰ ਹੈ ਜਿਹੜਾ ਵੱਡਾ ਤਿਆਰ ਹੋ ਗਿਆ ਸੀ ਸੰਗਤਾਂ ਨੇ ਸਾਰਿਆਂ ਨੇ ਜਿਹੜਾ ਗੁਰੂ ਦਾ ਲੰਗਰ ਹੈ ਉਹ ਨਵੀਂ ਇਮਾਰਤ ਦੇ ਵਿੱਚ ਲਾਇ ਬਹਿ ਕੇ ਲੰਗਰ ਸਕਿਆ ਸੋ ਗੁਰਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਨ ਕਿ ਅਗਲੇ ਸਾਲ ਜੋੜ ਮੇਲੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਹ ਜਿਹੜੀ ਕਾਰ ਪਾਰਕਿੰਗ ਦਾ ਜਿਹੜਾ ਹਿੱਸਾ ਹੈ ਕੁਝ ਪਿਆਰ ਹੋ ਜਾਏਗਾ ਕਿਉਂਕਿ ਵੱਡਾ ਕੰਮ ਹੈ ਤੇ ਕੁਝ ਹਿੱਸਾ ਜਿਹੜਾ ਤਿਆਰ ਹੋ ਜਾਵੇ ਜਿਹੜੀਆਂ ਸੰਗਤਾਂ ਨੇ ਜਿਹੜੇ ਵਹੀ ਕਲ ਨੇ ਆਉਣ ਵਾਲੇ ਮੇਲੇ ਦੇ ਵਿੱਚ ਇਹ ਪਾਰਕਿੰਗ ਆ ਜਿਹੜੀ ਸਾਡੀ ਤਿਆਰ ਹੋ ਜਾਵੇ ਇਹ ਇਹ ਬਹੁਤ ਵੱਡਾ ਕਾਰਜ ਹੈ ਔਰ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਇਹ ਸੰਗਤਾਂ ਨੇ ਸਹੂਲਤ ਲਈ ਹੈ ਜਿਹੜਾ ਇਹ ਕਾਰਜ ਕੀਤਾ ਵਾ ਗੁਰਤੇਗ ਬਹਾਦਰ ਸਾਹਿਬ ਆਪ ਕਿਰਪਾ ਕਰਕੇ ਆਪ ਹੀ ਮੇਰਾ ਕਰਨਾ ਤੇ ਇਹ ਜਿਹੜੀ ਪਾਰਕਿੰਗ ਅਗਲੇ ਸਾਲ ਮੇਲੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ